ਦੇਖ, ਇਹਨਾਂ ਦੇ ਕੋਈ ਮਾਰ ਕੇ ਨਹੀਂ ਲੱਗੇ ਹੋਏ। ਅਗਲਾ ਕਹਿੰਦਾ ਦੇਣੀ ਆਪਦੀ ਆਪਦਾ ਧਾਨਾ, ਪਹਿਲਾਂ ਪੈਸੇ ਲਾਏ ਨੇ, ਫੇਰ ਜੇਬ ਚੋਂ ਕਢਾਉਣੇ ਨੇ।
ਹੂੰ। ਹਾਂਜੀ।
ਬੋਲਣ ਵਾਲਿਆਂ ਦਾ ਸਾਨੂੰ ਕੋਈ ਚੱਕਰ ਨਹੀਂ, ਚਾਹੇ ਕੋਈ ਲੱਖ ਵਾਰੀ ਬੋਲੇ, ਲੱਖ ਵਾਰੀ ਕੋਈ ਕਮੈਂਟ ਕਰੇ।
ਹਾਂਜੀ। ਹਾਂ ਬਾਈ।
ਮਹਿੰਗੀ ਸਸਤੀ, ਕਿਉਂਕਿ ਆਪਦੀ ਚੀਜ਼ ਆ।
ਹਾਂਜੀ।
ਇਹ ਬਾਈ ਦੋ ਲੱਖ। ਦੇਖ ਚਵਾਈ ਮੱਛੀ ਮੋਟਰ ਵਰਗੀ।
ਇੱਕ ਦੋ ਦਿਨਾਂ ਦੀ ਦੇਖੋ।
ਜਿਹੜਾ ਭਰਾ ਅਸਲ ਮੰਨ ਕੇ ਚੱਲ ਪਾ ਵੀ ਲੈਣ ਵਾਲਾ ਬੰਦਾ ਹੋਇਆ, ਅਸਲ ਦੁੱਧ ਦੇਊਗੀ ਕੱਟੀ ਸੋਲਾਂ ਸਤਾਰਾਂ ਕਿਲੋ ਖਰਾ ਦੁੱਧ।
ਹਾਂਜੀ। ਜਿਹਨੂੰ ਪਰਖਾ ਬਈ ਉਹਦਾ ਉਹਦੀ ਮਾਰੂ ਹੁਣ।
ਬਾਈ ਪਤਾ ਕਿ ਦੁੱਧ ਦੀ ਨਾ ਬਰੀਡ ਨੇ।
ਸਤਿ ਸ੍ਰੀ ਅਕਾਲ ਵੀ ਸਾਰੇ ਦੋਸਤਾਂ ਨੂੰ। ਅੱਜ ਦੋਸਤੋ ਤੁਹਾਨੂੰ ਹਰਿਆਣੇ ਦੀਆਂ ਝੋਟੀਆਂ ਦਿਖਾਵਾਂਗੇ। ਪਹਿਲਾ ਪਹਿਲਾ, ਦੂਜਾ ਦੂਜਾ ਸੂਆ, ਨੰਗੇ ਲੇਵੇ ਦੀਆਂ, ਪਿੰਡ-ਲੋਹਾਖੇੜਾ ਜ਼ਿੰਲਾ-ਸੰਗਰੂਰ। ਮੌਕੇ ਤੇ ਪਸਮਾ ਕੇ ਦਿਖਾਵਾਂਗੇ ਬਈ, ਕੋਈ ਏਖੜ ਲਾ ਕੇ ਨਹੀਂ। ਡੰਗ ਦੀਆਂ ਨੇ ਇਹ ਕਰਮ ਵਾਲੀਆਂ, ਪੂਰੇ ਚੰਗੀਆਂ ਝੋਟੀਆਂ ਨੇ ਬਿਨਾ ਮੇਕਅਪ ਤੋਂ। ਪਿੰਡ-ਲੋਹਾਖੇੜਾ ਜ਼ਿੰਲਾ-ਸੰਗਰੂਰ। ਤਰੀਕ ਹੈਗੀ ਅੱਜ ਦੋਸਤੋ ਤੇਈ ਤੇ ਗਿਆਰ੍ਹਵਾਂ ਮਹੀਨਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਝੋਟੀਆਂ ਪੂਰੇ ਨਗੀਨੇ ਹੀ ਲਿਆਂਦੇ ਅੱਜ ਫਿਰ?
ਆਪਣੇ ਕੋਲੇ ਵੀ ਟੌਪ ਦੀ ਹੁੰਦੀ ਆ, ਹਲਕੀ ਆਪਣੇ ਕੋਲੇ ਹੁੰਦੀ ਨਹੀਂ।
ਠੀਕ ਆ ਜੀ।
ਬਾਕੀ ਬੋਲੇ ਚੋਂ ਸਾਰੀਆਂ ਪ੍ਰੋਪਰ ਖਾਲੀ ਆ, ਤਿੰਨ ਤਿੰਨ ਚਾਰ ਚਾਰ ਨੇ।
ਠੀਕ ਆ ਜੀ।
ਗਾੜੀ ਗੂੜੀ ਦੇ ਗੁੱਠਾਂ ਗੱਠਾਂ ਜਦੋਂ ਬੱਚਾ ਲੱਗ ਗਿਆ ਨਾ, ਕਿਉਂਕਿ ਆਪਾਂ ਪਹਿਲਾਂ ਤਾਂ ਨਹੀਂ ਪਸਮਾਈਆਂ ਵਿੱਚ ਭਰਾ ਕਹਿੰਦੇ ਨੇ, ਅਗਲਾ ਕਹਿੰਦਾ ਪਤਾ ਨਹੀਂ ਬਾਜ਼ਾਰ ਛੱਡੇ ਹੋਣਗੇ।
ਹਾਂਜੀ।
ਆਪਾਂ ਤਾਂ ਤਾਜ਼ੀਆਂ ਸੂਈਆਂ ਕਰਕੇ ਵਿਚਾਰੀਆਂ ਦੇ ਤੇਲ ਤੂਲ ਕੁਛ ਨਹੀਂ, ਬਿਨਾ ਮੇਕਅਪ ਤੋਂ ਹੀ ਨੇ।
ਬਿਨਾ ਮੇਕਅਪ ਵਾਲੀਆਂ ਨੇ ਬਾਈ। ਲੇਵਾ ਲੂਵਾ ਦੇਖੋ ਇਹਦਾ, ਬੌਲੇ ਚੋਂ ਖਾਲੀ ਕਰੀਆਂ ਹੋਈਆਂ ਨੇ।
ਅਸਲ ਅਸਲ ਦੁੱਧ ਦੇਣਾ ਕੱਟੀ ਨੇ ਸਤਾਰਾਂ ਕਿਲੋ, ਸੋਲਾਂ ਸਤਾਰਾਂ ਕਿਲੋ।
ਠੀਕ ਆ ਜੀ।
ਵੀ ਕਹਿਣ ਦੀ ਗੱਲ ਨਹੀਂ, ਤਾਂ ਪਸਮ ਹੀ ਉਦੋਂ ਦੇਖੀ ਜਿਹੜੀ ਆਹ ਕੱਟੀ ਆ, ਇਹ ਦੂਗੀ ਅੱਠ ਤੋਂ ਨੌਂ ਕਿਲੋ ਟਾਈਮ ਦਾ।
ਹਾਂਜੀ। ਠੀਕ ਆ ਜੀ।
ਦੇਖ ਥੱਲੋਂ ਲੇਵਾ ਦੇਖ ਕਿਦਾਂ ਦਾ, ਨਾਲੇ ਤਿੰਨ ਤਿੰਨ ਦਿਨਾਂ ਦੀਆਂ ਸੂਈਆਂ ਹੋਈਆਂ।
ਪੂਰੇ ਸੋਹਣੇ, ਜਿਵੇਂ ਕੰਪੀਟੀਸ਼ਨ ਲੈਵਲ ਵਾਲੀ ਝੋਟੀ ਲੱਗਦੀ ਆ ਬਈ ਇਹਦਾ ਜਮਾ।
ਹਾਂ ਹਾਂ, ਇਹਦੇ ਵੀ ਛੱਡ ਦਿੰਦੇ ਆ ਥੱਲੇ, ਇਹ ਵੀ ਪਸਮ ਹੋਊਗੀ।
ਪਿੱਠ ਪੁੜਾ ਦੇਖੋ, ਜਿਹੜੇ ਭਰਾ ਨੂੰ ਪਰਖਾ ਉਹਦਾ ਦੇਖਣ ਸਾਰ ਦੱਸ ਦੂ।
ਬਾਈ ਜਿਹੜੇ ਬੰਦੇ ਨੂੰ ਪਰਖ ਆ ਉਹਨੂੰ ਪਤਾ ਵੀ ਜਾਨਵਰ ਕਿੱਦਾਂ ਦੇ ਆ, ਇਦਾਂ ਦੇ ਜਾਨਵਰਾਂ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ।
ਹਾਂਜੀ।
ਹੁਣ ਥਣ ਖਾਲੀ ਨੇ, ਦੇਖ ਜਦੋਂ ਪਸਮੇ ਨਾਲੇ ਪਤਾ ਲੱਗ ਗਿਆ।
ਪਿੱਠ ਪੁੜਾ ਦੇਖ ਬਈ। ਨਾਲ ਦੋਹਾਂ ਦੇ ਮੇਲ ਨੇ ਬਈ?
ਹਾਂ ਹੈਗੇ ਕੱਟੇ।
ਦੋਵਾਂ ਨਾਲ ਮੇਲ ਨੇ।
ਸਿੰਘ ਦੇਖ ਲੈ, ਚੈਂਪੀਅਨ ਸਿੰਘ ਆ, ਤੇਲ ਵੀ ਨਹੀਂ ਲਾਇਆ, ਸਿੰਘਾਂ ਤੇ ਵੀ ਨਹੀਂ ਲਾਇਆ ਆਪਾਂ ਨੇ ਤਾਂ। ਐ ਮੰਨ ਲੈ ਵੀ ਜਿੰਨੀਆਂ ਹੈਗੀਆਂ ਨੇ ਤਾਜ਼ੀਆਂ ਸੂਈਆਂ ਕਰਕੇ ਸੇੜੀਆਂ ਨਹੀਂ ਹੈਗੀਆਂ।
ਠੀਕ ਆ ਜੀ। ਠੀਕ ਆ ਜੀ। ਸਿੰਘ
ਚਵਾਈ ਲੱਗੀ ਆ ਕੱਟੀ ਦੇ ਐ ਮੰਨ ਕੇ ਦੂਰੀ ਉਹਨਾਂ ਦੇ ਨੂੰ ਜੋ ਪਸਮੇ ਉਦੋਂ ਦੇਖੀ।
ਠੀਕ ਆ ਬਾਈ। ਬਹੁਤ ਚੰਗੀਆਂ ਕੱਟੀਆਂ ਨੇ ਬਈ। ਬਾਕੀ ਜਿਹੜੇ ਭਰਾ ਨੂੰ ਪਰਖਾ ਉਹਦਾ ਹੁਣ ਦੇਖਣ ਸਾਰੀ ਦੱਸ ਦੇਣਗੇ। ਸਿੰਗੀ ਸੁੰਗੀ ਬਾਕੀ ਲੇਵੇ ਲੋਗੋ ਦੇਖ।
ਗੁੱਠਾਂ ਦੇਖ ਇੱਥੋਂ ਆਹ ਚੀਜ਼ ਦੇ ਜਦੋਂ ਪਸਮੇ ਆ ਦੇਖੀ।
ਗਾੜੀ ਗੂੜੀ ਬਹੁਤਾ ਕਰਮ ਵਾਲੀ, ਉਹਦੇ ਪਾ ਦੇ ਬਈ ਮੜੇ ਗਾੜੀ।
ਆਈ ਮਾੜਾ ਜਿਹਾ ਪਸਮਾਈ ਬੇਟੇ ਬਈ।
ਸਿੰਗੀ ਸੁੰਗੀ ਦੇਖ ਸਕਦੇ ਹੋ, ਪਿੱਠ ਪੁੜੇ ਜਮਾ।
ਇੱਕ ਹੋਰ ਸੁਣ ਲੈ, ਜਿਵੇਂ ਤਾਜ਼ੀਆਂ ਹੋਈਆਂ ਨੇ ਅਗਾੜੀ ਗਾੜੀ ਬੱਚੀ ਪੀਂਦੇ ਨੇ ਇਹਨਾਂ ਦੀ। ਆਪਾਂ ਇਹ ਨਹੀਂ ਹੈਗਾ ਵੀ ਵੇਚਣ ਦੇ ਮਾਰੇ ਵੀ ਠੰਡਾ, ਕਿਉਂਕਿ ਹੁਣ ਤਾਂ ਸਰਦੀਆਂ 'ਚ ਉਹ ਪਸਮ ਦੀ ਦੇਖੀ ਤੂੰ ਵੀ ਮਿੰਟਾਂ ਸਕਿੰਟਾਂ 'ਚ ਕਿਵੇਂ ਆ।
ਠੀਕ ਆ ਬਈ, ਤਾਹੀਆਂ ਪਲੇ ਪਏ ਨੇ ਬਈ ਤੇ ਉਹੀ ਦੀਦੇ ਨੇ। ਹਾਂਜੀ।
ਐ ਨਹੀਂ ਹੈਗਾ ਵੀ ਸਾਲੀ ਦੋ ਘੰਟੇ ਲਾ ਦੂ।
ਠੀਕ ਆ ਜੀ। ਉਹਦੇ ਉਹਦੇ ਪਾ ਦੇ ਮੜਾ ਦੁੱਧ ਬੱਚੇ ਦੇ।
ਉਹ ਪਸਮਾਈ ਬਈ ਦੇਖ ਇਧਰ ਇਧਰ ਨਿਗਾਹ ਮਾਰ, ਕਿਹੜੇ ਲੋਟ ਪਸਮੀ ਆ ਦੇਖ।
ਪਿੱਠ ਪੁੜੇ ਦੇਖੋ ਬਾਕੀ। ਦੇਖ ਆ ਗਈ ਬਈ। ਹਾਂ,
ਆ ਬੱਚਾ ਬੰਨੀ ਬਈ, ਮਾੜਾ ਜਿਹਾ ਮਾੜਾ ਦਿਖਾ ਦਈਏ, ਫੇਰ ਉਹ ਕਰ ਲਾਂਗੇ। ਦੇਖ ਇੱਕ ਚੀਜ਼ ਦੇਖ ਵੀ ਪਸਮੀ ਕਿਹੜੇ ਲੋਟ, ਕਰੰਟ ਕਿਹੜੇ ਲੋਟ ਸਿੱਟੇ ਦੇਖ।
ਬਾਕੀ ਕੁਆਲਿਟੀ ਪੂਰੀ ਫੁੱਲ ਆ ਬਾਈ। ਕਰੰਟ ਕਰੰਟ ਪੂਰਾ, ਜਿਵੇਂ ਬੌਲੇ ਚ ਹੁਣੀ ਖਾਲੀ ਕਰੀ ਇੱਕ ਦੋ ਦਿਨਾਂ ਦੀ।
ਦੇਖ ਚਵਾਈ ਮੱਛੀ ਮੋਟਰ ਵਰਗੀ।
ਦੇਖੋ।
ਜਿਹੜਾ ਭਰਾ ਅਸਲ ਮੰਨ ਕੇ ਚੱਲ ਪਾ ਵੀ ਲੈਣ ਵਾਲਾ ਬੰਦਾ ਹੋਇਆ, ਅਸਲ ਦੁੱਧ ਦੇਊਗੀ ਕੱਟੀ ਸੋਲਾਂ ਸਤਾਰਾਂ ਕਿਲੋ ਖਰਾ ਦੁੱਧ।
ਹਾਂਜੀ। ਜਿਹਨੂੰ ਪਰਖਾ ਬਈ ਉਹਦਾ ਉਹਦੀ ਮਾਰੂ ਹੁਣ।
ਬਾਈ ਪਤਾ ਕਿ ਦੁੱਧ ਦੀ ਨਾ ਬਰੀਡ ਨੇ, ਚਾਹੇ ਮੱਝ ਆ ਚਾਹੇ ਗਾਂ, ਪਰ ਥੱਲੋਂ ਵੇਖੀ ਤੂੰ ਵੀ ਅਸਲ ਚੀਜ਼ ਆ।
ਹਾਂ ਬਈ। ਹਾਂਜੀ।
ਹਟ ਪੁੱਤ ਇੱਧਰ ਮਾੜਾ ਜਿਹਾ ਨਿਗਾਹ ਮਾਰ ਇੱਧਰ।
ਦੇਖ ਥੱਲੋਂ ਦੇਖ, ਨਿਖਰਦੀ ਆਉਂਦੀ ਆ ਕਰਮ ਵਾਲੀ।
ਜਿੱਦਣ ਮੰਨ ਕੇ ਜਮਾ ਪ੍ਰੋਪਰ ਦੁੱਧ, ਅਸਲ ਇੰਨਾ ਲੇਵਾ ਨਾ ਆਮ ਤੌਰ ਤੇ ਮੱਝ ਦਾ ਮੰਡੀ 'ਚ ਹੁੰਦਾਗਾ।
ਹਾਂਜੀ।
ਥਣ ਵੇਖ ਲੈ ਕਿੰਨਾ ਪਿਆਰਾ ਕੱਢਿਆਗਾ, ਗੁੱਠਾਂ ਦੋਨੇ ਪਾਸੇ ਗੁੱਠਾਂ ਦਿਖਾ ਦੇ।
ਉਹ ਸੋਹਣਾ ਥਣ ਥਣ, ਗਾੜੀ
ਅੱਠ ਕਿਲੋ ਟਾਈਮ ਦਾ ਦੁੱਧ ਕੱਟੀ ਨੇ ਦੇ ਦੇਣਾ।
ਗਾੜੀ ਗੁੜੀ ਬਹੁਤ ਚੰਗੀ ਆ ਬਾਈ। ਦੇਖੋ ਚਾਰ ਦੰਦ ਆ, ਪਹਿਲਾਂ ਨਾ ਬਾਈ ਦੂਜੇ ਸੂਏ।
ਚਾਰ ਦੰਦ ਆ ਇਹ, ਨਹੀਂ ਦੂਜੇ। ਹਾਂ, ਇਧਰੋਂ ਦੇਖ ਲਾ ਗੁੱਠਾਂ ਗੱਠਾਂ, ਜਿਹੜੇ ਵੀ ਭਰਾ ਲੈ ਗਿਆ ਨਜ਼ਾਰੇ ਦੇ ਦੂਗੀ।
ਠੀਕ ਆ ਬਾਈ,
ਜਿਹੜੇ ਬੰਦੇ ਨੇ ਲੈਣੀ ਹੋਈ ਅਸਲ ਉਹਦੇ ਕੰਮ ਦੀ ਕੱਟੀ ਆ ਇਹ। ਇੱਥੋਂ ਦੇਖੀ ਨਿਗਾਹ ਮਾਰ ਵੀ ਵਿੱਚ ਪਸ਼ੂ ਨਿਖਰਦੇ ਨਹੀਂ ਹੁੰਦੇ, ਨਿਖਰੀ ਕਿੰਨੀ ਦੇਖ।
ਠੀਕ ਆ ਬਾਈ। ਹਾਂਜੀ ਹਾਂਜੀ। ਹਾਂ, ਬਣੀ ਮੁਣੀ ਬਹੁਤ ਸੋਹਣੀ ਆ ਬਾਈ, ਜਿਵੇਂ ਬੌਲੇ ਚ ਖਾਲੀ ਕਰੀ ਹੋਈ ਆ ਨਾ।
ਆਹ ਦੇ ਆਹ ਕੱਟੀ, ਆਹ ਕੱਟੀ ਵੀ ਦੇਖੀ ਤੂੰ ਇਧਰ
ਆਹ ਦੇਖ ਬਾਈ, ਇਹ ਤਾਂ ਰੂਹ ਖੁਸ਼ ਕਰਦੀ ਆ।
ਥੱਲੋਂ ਦੇਖ,
ਦੇਖ ਥੱਲੋਂ ਬਹੁਤ ਸੋਹਣੀ ਆ, ਕੰਪੀਟੀਸ਼ਨ ਲੈਵਲ ਦੀ ਝੋਟੀ ਆ ਦਾ।
ਦੇਖ ਦੇਖ ਨਿਗਾਹ ਮਾਰ। ਅਸਲ ਲੇਵੇ ਦੀਆਂ ਝੋਟੀਆਂ ਨੇ, ਐ ਨਹੀਂ ਹੈਗਾ। ਦੇਖ ਪਸਮ ਕੇ ਦੇਖ ਕਿਹੋ ਜਿਹਾ ਥਣ ਕੱਢਿਆ।
ਹਾਂ ਜੀ ਹਾਂ। ਇਹਦੀ ਵੀ ਧਾਰਾ ਮਰਾ ਦੇ ਬਈ ਮੜੀ ਜੀ।
ਮਾੜੇ ਧਾਰਾ ਮਾਰ ਦੇ ਬਾਈ ਇਹਦੇ ਥੱਲੇ।
ਸਿੰਗੀ ਸੁੰਗੀ ਦੇਖੋ, ਬਾਕੀ ਹਾਈਟ ਹੂਈਟ ਵੀ ਪੂਰੀ ਚੰਗੀ ਆ ਬਾਈ।
ਮੁੱਲ ਬਾਈ ਦੇਖ ਚੀਜ਼ ਦਾ ਹੁੰਦਾ।
ਹਾਂਜੀ
ਇੱਥੇ ਚੌਵੀ ਸਾਲ ਹੋ ਗਏ ਬਥੇਰੇ, ਪਹਿਲਾਂ ਕਹਿੰਦੇ ਪ੍ਰਦੀਪ ਪੁਰੀ ਦਾ ਰੇਟ ਬਾਹਲਾ ਹੁੰਦਾ।
ਹਾਂਜੀ।
ਬਾਈ ਸਾਡੇ ਕੋਲੇ ਚੀਜ਼ ਹੁੰਦੀ ਆ, ਇਹ ਜੀ ਝੋਟੀ ਕੱਢ ਕੇ ਦਿਖਾਵੇ ਆਪਾਂ ਆਪ ਵੀ ਲੈ ਲਾਂਗੇ।
ਠੀਕ ਆ ਬਾਈ।
ਅਗਲਾ ਕੱਲਾ ਦੁੱਧ ਨਹੀਂ ਹੁੰਦਾ ਉਧਰ ਨਿਗਾਹ ਮਾਰਾਂਗੇ ਮਾੜੀ ਧਾਰਾਂ ਤੇ।
ਥੱਲੋਂ ਦੇਖੋ ਬਾਈ।
ਅਗਲਾ ਜਦੋਂ ਚਵਾਈ ਤੇ ਆ ਕੇ ਕੱਟੀ ਨਿਖਰੀ ਉਦੋਂ ਦੇਖੀ ਤੂੰ।
ਹਾਂ ਜੀ,
ਇਹ ਡਰਦੀਆਂ ਡਰਦੀਆਂ ਨਹੀਂ, ਅਸਲ ਹਰਿਆਣਾ ਬੋਲਦਾ ਇਹਨਾਂ ਚ। ਦੇਖ ਖੜੀਆਂ ਜਿੱਥੇ ਮਰਜ਼ੀ ਮਾਰ ਲੇ।
ਇਹ ਤਾਂ ਗੱਲ ਹੈਗੀ ਜੀ।
ਆਹ ਕੱਟੀ ਆ ਜਿੱਦੇ ਦੁੱਧ ਤੇ ਆਈ ਹੋਈ, ਆਹ ਲੇਵੇ ਨਹੀਂ ਰਹਿਣੇ ਇਹਨਾਂ ਦੇ।
ਹਾਂਜੀ ਠੀਕ ਆ, ਉਹਦਾ ਫਾਸ ਜਾਣਗੇ ਬਾਈ, ਬਾਕੀ ਹੁਣ ਤਾਂ ਬੌਲੇ ਚ ਖਾਲੀ ਕਰੀ ਹੋਈਆਂ ਨੇ।
ਛੱਡ ਦੇ ਪੁੱਤ। ਨਿੱਕੇ ਤੋਲੇ ਤੋਲੇ ਦੇ ਸਿੰਗ ਨੇ।
ਹਾਂਜੀ।
ਤੇ ਬਾਈ ਰੇਟ ਤਾਂ ਭਰਾਵਾ ਇਹਨਾਂ ਦਾ ਜੇ ਆਪਾਂ ਦੇਣੀਆਂ ਨੇ, ਕਿਉਂਕਿ ਦੇਖ ਇਹਨਾਂ ਦੇ ਕੋਈ ਮਾਰ ਕੇ ਨਹੀਂ ਲੱਗੇ ਹੋਏ। ਅਗਲਾ ਕਹਿੰਦਾ ਦੇਣੀ ਆਪਦੀ ਆਪਦਾ ਧਾਨਾ, ਪਹਿਲਾਂ ਪੈਸੇ ਲਾਏ ਨੇ ਫੇਰ ਜੇਬ ਚੋਂ ਕਢਾਉਣੇ ਨੇ।
ਹੂੰ। ਹਾਂਜੀ
ਬੋਲਣ ਵਾਲਿਆਂ ਦਾ ਸਾਨੂੰ ਕੋਈ ਚੱਕਰ ਨਹੀਂ, ਚਾਹੇ ਕੋਈ ਲੱਖ ਵਾਰੀ ਬੋਲੇ, ਲੱਖ ਵਾਰੀ ਕੋਈ ਕਮੈਂਟ ਕਰੇ, ਮਹਿੰਗੀ ਸਸਤੀ ਕਿਉਂਕਿ ਆਪਦੀ ਚੀਜ਼ ਆ ਇਹ।
ਹਾਂਜੀ। ਹਾਂ ਬਾਈ। ਹਾਂਜੀ।
ਬਾਈ ਦੋ ਲੱਖ ਪੰਜ ਪੰਜ ਹਜ਼ਾਰ ਦੀਆਂ ਝੋਟੀਆਂ ਨੇ, ਜਿਹੜੀ ਮਰਜ਼ੀ ਲੈ ਲੈ ਬੰਦਾ।
ਠੀਕ ਆ ਬਾਈ।
ਇੱਧਰ ਨਿਗਾਹ ਮਾਰ ਲਾ, ਅਸਲ ਚੀਜ਼ਾਂ ਨੇ, ਦੁੱਧ ਵਾਲੀਆਂ ਕੱਟੀਆਂ ਨੇ।
ਠੀਕ ਆ ਜੀ।
ਕਿਉਂਕਿ ਬਾਈ ਇੱਕ ਡੇਢ ਸੱਠ ਸੱਤਰ ਸੱਤਰ ਦੀ ਤਾਂ ਨਾਰਮਲ ਹੋਈਆਂ ਪਈਆਂ, ਢਾਈ ਲੱਖ ਦੀ ਝੋਟੀ ਆ ਜਿੱਦੇ ਦੁੱਧ ਤੇ ਆਈ ਹੋਈ।
ਹਾਂ ਬਾਈ।
ਕਾਲੀਆਂ ਨੇ ਦੇਖ ਲੈ, ਨਮਾਈਆਂ ਧਮਾਈਆਂ ਵੀ ਨਹੀਂ ਪਤਾ, ਸਾਰੀਆਂ ਲਿਬੜੀਆਂ ਤਿੱਬੜੀਆਂ ਉਵੇਂ ਜੋ ਕਰਤਾਜ਼ੀਆਂ ਸੂਈਆਂ ਕਰਕੇ। ਆਹ ਕੱਟੀ ਆ ਗਈ ਕੱਲੀ ਬਾਹਲੇ ਰੁਪਈਆਂ ਦੀ ਹੋਰ ਹੀ ਵਿਕ ਜਾਣੀ।
ਹਾਂਜੀ।
ਦੇਖ ਅਸਲ ਨੇ, ਅੱਗੇ ਚਲੋ ਕਿਸਮਤ ਹੈ ਨਾ, ਜਿਹੜੀ ਮਰਜ਼ੀ ਲੈ ਲੈ ਜਿਹੜਾ ਭਰਾ ਆ ਕੇ ਤਸੱਲੀ ਕਰ।
ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ ਹਾਂ। ਪਿੰਡ-ਲੋਹਾਖੇੜਾ ਜ਼ਿੰਲਾ-ਸੰਗਰੂਰ ਦੋਸਤੋ, ਕਰ ਲਓ ਕਨੈਕਟ, ਨਾਲ ਦੋਵਾਂ ਦੇ ਮੇਲ। ਨੰਬਰ ਬਾਈ ਦਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਲੇਵੇ ਲੂਵੇ ਬਿਲਕੁਲ ਐ ਸਾਫ਼, ਉਹਨੇ ਚੰਗੀਆਂ ਝੋਟੀਆਂ ਨੇ ਬਾਈ।